ਤੇ ਜਿਹੜੇ ਗੋਰੇ ਨੇ ਉਹਨਾਂ ਨਾਲ ਤੁਹਾਡੀ ਫਰੈਂਡਸ਼ਿਪ ਕਿੱਦਾਂ ਦੀ ਹੈ, ਉਹਨਾਂ ਨਾਲ ਬਿਹੇਵੀਅਰ ਕਿੱਦਾਂ ਦਾ?
ਐਵਰੀ ਈਅਰ ਅਸੀਂ ਲਾਈਕ ਕੁਛ ਫਨ ਕਰਦੇ ਹਾਂ next last, like end of the year, and ਇਹ ਵਾਲੀ ਈਅਰ 'ਚ ਅਸੀਂ ਇੱਕ ਮੂਵੀ ਐਕਸਕਰਸ਼ਨ ਗਏ ਸੀ।
ਹੂੰ। ਅਸੀਂ ਜੇ ਸਕੂਲ ਚੋਂ ਮੂਵੀ ਦੇਖਣ ਵਗ ਜਾਂਦੇ, ਫਿਲਮ ਦੇਖਣ ਵਗ ਜਾਂਦੇ, ਸਾਡੇ ਛਿੱਤਰ ਪੈਂਦੇ ਸੀ, ਭਾਈ ਵੀ ਤੂੰ ਫਿਲਮ ਦੇਖ ਕੇ ਆਇਆ, ਤੇ ਇੱਥੋਂ ਸਕੂਲ ਵਾਲੇ ਆਪ ਫਿਲਮ ਦਿਖਾਉਣ ਲੈ ਕੇ ਜਾਂਦੇ ਆ ਜੀ। ਇਹ ਸਾਡਾ ਪ੍ਰੋਗਰਾਮ ਜਿਹੜਾ ਅਸੀਂ ਅੱਜ ਕੀਤਾ ਹੈ, ਇਹ ਕੋਈ ਲਾਈਕ, ਵਿਊ ਜਾਂ ਸ਼ੇਅਰ ਲਈ ਨਹੀਂ ਹੈ ਜੀ, ਕਿਉਂਕਿ ਇਹ ਸਿਰਫ ਅਸੀਂ ਬੱਚੇ ਦੇ ਕੌਨਫੀਡੈਂਸ ਨੂੰ ਬੂਸਟ ਕਰਨ ਲਈ ਇਹ ਕੀਤਾ ਹੈ ਤਾਂ ਕਿ ਉਹ ਇੱਥੋਂ ਦੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰ ਸਕੇ। ਨਮਸਕਾਰ ਜੀ, ਮੇਰਾ ਨਾਮ ਜੋਲੀ ਗਰਗ ਤੇ ਤੁਸੀਂ ਦੇਖ ਰਹੇ ਹੋ ਪੇਂਡੂ ਆਸਟ੍ਰੇਲੀਆ। ਅੱਜ ਸਾਡੇ ਸਟੂਡੀਓ 'ਚ ਇੱਕ ਸਾਡੇ ਖਾਸ ਮਹਿਮਾਨ ਆਏ ਨੇ ਜੀ। ਆਸਟ੍ਰੇਲੀਆ ਦੇ ਵਿੱਚ ਸੀਜ਼ਨ ਚੱਲ ਰਿਹਾ ਛੁੱਟੀਆਂ ਦਾ, ਦਸੰਬਰ ਤੇ ਜਨਵਰੀ ਦਾ ਮਹੀਨਾ ਜਨਰਲੀ ਸਾਰਾ ਦਾ ਸਾਰਾ 2 ਮਹੀਨੇ ਜਿਹੜੇ ਹੁੰਦੇ ਛੁੱਟੀਆਂ ਹੁੰਦੀਆਂ ਤੇ ਬੱਚੇ ਰਹਿੰਦੇ ਆ ਘਰੇ ਜੀ। ਤੇ ਸਾਡੇ ਸਟੂਡੀਓ 'ਚ ਅੱਜ ਆਏ ਨੇ ਇੱਕ ਨੰਨੇ ਮੁੰਨੇ ਮਹਿਮਾਨ ਜੀ, ਹੈਰਿਕ ਗਰੇਵਾਲ। ਸਵਾਗਤ ਹੈ ਹੈਰਿਕ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਹੈਰਿਕ, ਤੁਸੀਂ ਦੱਸੋ ਆਪਣੇ ਬਾਰੇ ਥੋੜ੍ਹਾ ਜਿਹਾ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਤੁਹਾਨੂੰ ਛੁੱਟੀਆਂ ਕਦੋਂ ਹੋਈਆਂ ਸੀ?
ਸੋ ਮੈਂ ਗਿਆ ਸੀ ਵਿਨਵੇਲਸ ਪ੍ਰਾਇਮਰੀ ਸਕੂਲ 'ਚ ਐਂਡ ਮੇਰਾ ਛੁੱਟੀ ਹੋਇਆ ਸੀ 13 ਦਸੰਬਰ
ਅੱਛਾ ਜੀ, 13 ਦਸੰਬਰ ਤੋਂ ਛੁੱਟੀਆਂ ਹੋ ਗਈਆਂ ਸੀ ਤੇ ਹੁਣ ਕਿੰਨੇ ਚਿਰ ਦੀਆਂ ਛੁੱਟੀਆਂ ਤੁਹਾਨੂੰ?
ਟਿਲ 28 ਜਨਵਰੀ, ਫਿਰ 29 ਅਸੀਂ ਜਾਣਾ ਸਕੂਲ।
ਅੱਛਾ, 29 ਜਾਣਾ। ਹੁਣ ਤੁਸੀਂ ਕਿਹੜੀ ਕਲਾਸ 'ਚ ਹੋਗੇ?
ਨੈਕਸਟ ਈਅਰ ਮੈਂ ਹੋਣਾ ਈਅਰ 5 ਚ।
ਅੱਛਾ, ਤੇ ਤੁਹਾਡੇ ਪੇਪਰ ਹੋਏ ਸੀਗੇ ਪਹਿਲਾਂ ਜੋ ਈਅਰ 4 ਦੇ?
ਹਮ।
ਈਅਰ 4 ਦੇ ਪੇਪਰ ਦਿੱਤੇ ਸੀ ਤੁਸੀਂ?
ਕੀ ਪੇਪਰ?
ਪੇਪਰ ਨਹੀਂ ਪਤਾ ਨਾ? ਆਹ ਦੇਖੋ ਜੀ, ਜਵਾਕਾਂ ਨੂੰ ਇੱਥੇ ਪਤਾ ਨਹੀਂ ਵੀ ਪੇਪਰ ਹੋਏ ਸੀ, ਫਿਰ ਅਸੀਂ ਅਗਲੀ ਕਲਾਸ ਹੁੰਦੇ ਆ। ਤਾਂ ਹੁਣ ਪੁੱਛਦੇ ਆ ਵੀ ਇੱਥੇ ਕੀਤਾ ਕੀ ਭਾਈ ਤੂੰ ਚੌਥੀ ਤੋਂ ਪੰਜਵੀਂ 'ਚ ਕਿਵੇਂ ਹੋ ਗਿਆ?
ਪੇਪਰ ਲਾਈਕ ਤੁਸੀਂ ਕੀ ਕਲਾਸ ਚ ਹੋਣਾ?
ਹਾਂ ਬੇਟਾ, ਹਾਂ, ਪਹਿਲਾਂ ਜਦੋਂ ਪਹਿਲਾਂ ਇੰਡੀਆ ਪਤਾ ਕੀ ਹੁੰਦਾ ਸੀਗਾ, ਅਸੀਂ ਜਦੋਂ ਸਕੂਲ ਜਾਂਦੇ ਸੀਗੇ, ਪਹਿਲਾਂ ਅਸੀਂ ਸਾਰਾ ਸਾਲ ਸਕੂਲ ਜਾਂਦੇ ਸੀ, ਫਿਰ ਸਾਡੇ ਨਾ ਪੇਪਰ ਹੁੰਦੇ ਸੀ 2-2 3-3 ਘੰਟਿਆਂ ਦਾ ਨਾ, ਜਿਵੇਂ ਸਮਾਜਿਕ ਦਾ, ਸਾਇੰਸ ਦਾ, ਮੈਥ ਦਾ, ਇੰਗਲਿਸ਼ ਦਾ, ਪੰਜਾਬੀ ਦਾ, ਐਂ ਪੇਪਰ ਹੁੰਦੇ ਸੀ।
ਹਮ। ਹਮ।
ਫਿਰ ਅਸੀਂ ਉਹ ਪੇਪਰ ਦਿੰਦੇ ਸੀ, ਫਿਰ ਸਾਨੂੰ ਛੁੱਟੀਆਂ ਹੁੰਦੀਆਂ ਸੀਗੀਆਂ ਤੇ ਜਦੋਂ ਛੁੱਟੀਆਂ ਖਤਮ ਹੁੰਦੀਆਂ ਸੀ, ਜਦੋਂ ਅਗਲੀ ਕਲਾਸ ਜਾਣਾ, ਫਿਰ ਸਾਡਾ ਰਿਜ਼ਲਟ ਆਉਂਦਾ ਸੀ। ਫਿਰ ਰਿਜ਼ਲਟ ਆ ਕੇ ਸਾਨੂੰ ਪਤਾ ਲੱਗਦਾ ਸੀ ਅਸੀਂ ਪਾਸ ਹੋਏ ਵੀ ਕਿ ਨਹੀਂ ਹੋਏ। ਤੇ ਜੇ ਅਸੀਂ ਪਾਸ ਹੋ ਗਏ ਤਾਂ ਫਿਰ ਅਸੀਂ ਤੀਜੀ ਚੋਂ ਚੌਥੀ 'ਚ ਹੋ ਜਾਂਦੇ ਸੀ, ਨਹੀਂ ਫਿਰ ਦੁਬਾਰਾ ਤੋਂ ਫਿਰ ਤੀਜੀ ਕਰੋ। ਤੇ ਤੁਹਾਡੇ ਪੇਪਰ ਹੋਏ ਸੀ ਇੱਥੇ? ਐਗਜ਼ਾਮ ਸਮਝਦੇ ਸੀ?
ਐਗਜ਼ਾਮਸ ਅਸੀਂ ਕਰਦੇ ਆ ਪ੍ਰੀ ਨੌਲੇਜ। ਸੋ ਅਸੀਂ ਇੱਕ ਟੈਸਟ ਕਰਦੇ ਆ, ਫਿਰ ਅਸੀਂ ਇੱਕ ਲਾਈਕ ਅਸੈਸਮੈਂਟ ਕੁਛ ਐਵੇਂ, like what have you done this year, ਐਵੇਂ ਕੁਛ ਕਰਦੇ ਆ।
ਹੂੰ ਹੂੰ
ਐਂਡ ਲਾਈਕ ਆਪਣੇ like end of the year ਉਹਦੇ ਆਪਣੇ ਰਿਜ਼ਲਟਸ ਹੁੰਦਾ।
ਅੱਛਾ, ਤੁਹਾਡਾ ਰਿਜ਼ਲਟ ਆਉਂਦਾ ਇੱਥੇ ਤੇ ਅਸੈਸਮੈਂਟ ਜਿਹੜੀਆਂ ਹੁੰਦੀਆਂ ਉਹ ਬੇਸ ਤੇ ਤੁਹਾਡਾ ਰਿਜ਼ਲਟ ਆਉਂਦਾ ਹੈ, ਫਿਰ ਤੁਸੀਂ ਨੈਕਸਟ ਈਅਰ 'ਚ ਹੁੰਦੇ ਹੋ।
ਹਾਂਜੀ।
ਤੇ ਇਹ ਹੁੰਦਾ ਵੀ ਤੁਸੀਂ ਨੈਕਸਟ ਈਅਰ ਜੇ ਬਾਈ ਚਾਂਸ ਜੇ ਕੋਈ ਬੱਚਾ ਨਹੀਂ ਪੜ੍ਹਦਾ, ਜਿਹੜਾ ਕੋਈ ਜ਼ਿਆਦਾ ਸ਼ਰਾਰਤੀ ਹੈ, ਉਹ ਨਹੀਂ ਪੜ੍ਹਦਾ ਤੇ ਉਹ ਨੈਕਸਟ ਈਅਰ 'ਚ ਨਾ ਜਾਵੇ ਤੇ ਉਹਨੂੰ ਉਹ ਪਾਸ ਨਾ ਹੋਵੇ?
ਉਹ ਸਟਿਲ ਜਾਂਦਾ, but like first 2-3 days ਉਹ ਮੈਨੂੰ ਲੱਗਦਾ ਲਾਈਕ ਸਸਪੈਂਡ ਹੁੰਦਾ ਔਰ ਸਮਟਾਈਮਸ।
ਹੂੰ। ਅੱਛਾ, ਹੁਣ ਥੋੜ੍ਹੀ ਜਿਹੀ ਪਨਿਸ਼ਮੈਂਟ ਮਿਲਦੀ ਹੈ।
ਸਮਟਾਈਮਸ।
ਅੱਛਾ, ਥੋੜ੍ਹੀ ਜਿਹੀ ਪਨਿਸ਼ਮੈਂਟ ਮਿਲਦੀ ਹੈ, ਪਰ ਉਹਨੂੰ ਅਗਲੀ ਕਲਾਸ ਕਰ ਦਿੰਦੇ ਆ।
ਹਾਂਜੀ।
ਠੀਕ ਹੈ ਜੀ, ਆਸਟ੍ਰੇਲੀਆ 'ਚ ਇਹ ਵੀ ਸਿਸਟਮ ਠੀਕ ਹੈ, ਜਵਾਕ ਨੂੰ ਥੋੜ੍ਹਾ ਜਿਹਾ ਕਹਿ ਕੇ ਵੀ ਹਾਂ ਭਾਈ ਤੈਨੂੰ 2-3 ਦਿਨ ਅਸੀਂ, ਜਿਵੇਂ ਸਾਡੇ ਤਾਂ ਪਤਾ ਕੀ ਹੁੰਦਾ, ਜਦੋਂ ਅਸੀਂ ਪੜ੍ਹਦੇ ਸੀਗੇ, ਸਾਨੂੰ ਤਾਂ ਜੇ ਅਸੀਂ ਕੰਮ ਨਹੀਂ ਕਰਦੇ ਸੀ ਸਾਨੂੰ ਬਾਹਰ ਖੜ੍ਹੇ ਕਰ ਦਿੰਦੇ ਸੀ, ਹੱਥ ਖੜ੍ਹੇ ਕਰਕੇ ਨਾ। ਤੇ ਤੈਨੂੰ ਦੱਸਿਆ ਕਦੇ ਵੀ ਮੁਰਗਾ ਮੁਰਗਾ ਬਣਾਉਂਦੇ ਸੀਗੇ?
ਨਹੀਂ।
ਨਹੀਂ ਪਤਾ? ਸਾਡੇ ਤਾਂ ਮੁਰਗਾ ਵੀ ਬਣਾਉਂਦੇ ਸੀਗੇ। ਹੁਣ ਮੈਂ ਤੈਨੂੰ ਬਣ ਕੇ ਤਾਂ ਦੱਸ ਨਹੀਂ ਸਕਦਾ ਵੀ ਕਿਵੇਂ ਹੁੰਦਾ ਸੀ, ਪਰ ਮੈਂ ਮੁਰਗਾ ਕਈ ਵਾਰ ਬਣਿਆ। ਜਦੋਂ ਮੇਰੇ ਨਾ ਮੈਂ ਕੰਮ ਨਹੀਂ ਕਰਦਾ ਸੀ ਤਾਂ ਮੇਰੇ ਡੰਡੇ ਪੈਂਦੇ ਸੀ ਤੇ ਮੈਨੂੰ ਮੁਰਗਾ ਬਣਾਉਂਦੇ ਸੀਗੇ। ਤੇ ਫਿਰ ਉਹ ਮਤਲਬ ਕਿ ਵੀ ਕਈ ਵਾਰ ਦੋ ਮੁਰਗੇ ਇਕੱਠੇ ਵੀ ਬਣ ਜਾਂਦੇ ਸੀ, ਇੱਕ ਮੂਹਰੇ ਬੈਠਾ ਹੁੰਦਾ ਸੀਗਾ। ਤਾਂ ਫਿਰ ਉਹ ਡਿਪੈਂਡ ਕਰਦਾ ਤੁਸੀਂ ਕਿੰਨਾ ਚਿਰ। ਹੁਣ ਤਾਂ ਬੇਟਾ ਮੁਰਗੇ ਦੀ ਬਾਂਹ ਹੀ ਨਹੀਂ ਨਿਕਲਣੀ, ਹੁਣ ਢਿੱਡ ਢਿੱਡ ਐਡਾ ਹੋ ਗਿਆ। ਤੇ ਤੁਹਾਡੇ ਇੱਥੇ ਨਹੀਂ ਮੁਰਗਾ ਬਣਾਉਂਦੇ ਹੈ?
ਨਹੀਂ।
ਅੱਛਾ, ਤੇ ਫਿਰ ਇੱਥੇ ਪਨਿਸ਼ਮੈਂਟ ਕਿੱਦਾਂ ਦਿੰਦੇ ਆ? ਮੰਨ ਲਓ ਤੁਸੀਂ ਸਕੂਲ 'ਚ ਗਏ ਤੇ ਕੰਮ ਨਹੀਂ ਕੀਤਾ ਤੁਸੀਂ, ਫਿਰ ਕੀ ਪਨਿਸ਼ਮੈਂਟ ਦਿੰਦੇ?
ਸੋ ਅਸੀਂ ਇੱਕ ਡਿਫਰੈਂਟ ਕਲਾਸ 'ਚ ਜਾਣਾ, ਆਪੀ ਜਸਟ ਇੱਕ ਕੋਰਨਰ 'ਚ ਆਪਣੇ ਕੋਲ ਇੱਕ ਬੁੱਕ ਹੁੰਦਾ, ਉਹਦੇ ਵਿੱਚ ਸਾਰਾ ਕੁਐਸਚਨਸ ਆ, ਅਸੀਂ ਆਪੀ 10-15 ਮਿੰਟਸ ਲਈ ਕਰਨਾ।
ਹੂੰ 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 ਹੂੰ। ਨਹੀਂ, punishment let's ਵੀ ਜਦੋਂ ਤੁਸੀਂ ਕੋਈ ਕੰਮ ਤੁਹਾਨੂੰ ਦਿੱਤਾ ਸੀ, ਤੁਸੀਂ ਕਹਿੰਦੇ ਨਾ ਅਸਾਈਨਮੈਂਟਸ ਹੁੰਦੀਆਂ ਸਾਡੀਆਂ, ਅਸੀਂ ਉਹ ਕਰਦੇ ਹਾਂ, ਫਿਰ ਤੁਸੀਂ ਅਗਲੀ ਕਲਾਸ 'ਚ ਜਾਂਦੇ ਹਾਂ।
If ਹਾਂ। ਹਾਂ।
ਮੰਨ ਲਓ ਤੁਹਾਨੂੰ ਕੋਈ ਕੰਮ ਦਿੱਤਾ ਤੇ ਉਹ ਕੰਮ ਤੁਸੀਂ ਨਹੀਂ ਕੀਤਾ, ਠੀਕ ਹੈ, ਤੇ ਡਿਊ ਟੂ ਐਨੀ ਰੀਜ਼ਨ ਕੰਮ ਨਹੀਂ ਕਰ ਪਾਏ ਤੁਸੀਂ, ਤਾਂ ਫਿਰ ਤੁਹਾਨੂੰ ਕੀ ਪਨਿਸ਼ਮੈਂਟ ਦਿੰਦੇ ਆ ਟੀਚਰ?
ਹਮ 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 ਅਸੀਂ ਪਨਿਸ਼ਮੈਂਟ ਨਹੀਂ ਲੈਂਦੇ ਸੀ, ਅਸੀਂ ਜਸਟ ਲਾਈਕ ਬੁੱਕਸ 'ਚ ਪਾਉਂਦੇ ਆ।
ਹੂੰ।
ਆਪਣੇ ਕੋਲ ਇੱਕ ਲਾਈਕ ਹੁੰਦੇ ਸੀ free time finishing off, so ਅਸੀਂ ਫਿਨਿਸ਼ ਆਫ ਕਰਦੇ ਸੀ ਵਰਕ that ਅਸੀਂ ਨਹੀਂ ਕੀਤਾ।
ਅੱਛਾ, ਦੇਖ ਲਓ ਜੀ, ਆਸਟ੍ਰੇਲੀਆ 'ਚ ਹੁਣ ਜਵਾਕਾਂ ਨੂੰ ਇਹ ਨਹੀਂ ਪਤਾ ਹੈ ਵੀ ਸਾਨੂੰ ਪਨਿਸ਼ਮੈਂਟ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ। ਤੇ ਇਹ ਕਿਸੇ ਹੱਦ ਤੱਕ ਬਹੁਤ ਵਧੀਆ ਜੀ। ਇੱਥੇ ਬੱਚਿਆਂ ਦੀ ਜਿਹੜੀ ਸਕੂਲਿੰਗ ਹੈ, ਮੇਰੀ ਵੀ ਬੇਟੀ ਸਕੂਲ ਜਾਂਦੀ ਹੈ ਜੀ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਦੋਂ ਖੇਡ ਕੇ, ਉਹਨਾਂ ਨੂੰ ਤਾਂ ਇਹ ਲੱਗਦਾ ਸੀ ਵੀ ਖੇਡ ਕੇ ਮੁੜੇ ਅਸੀਂ ਸਕੂਲ 'ਚ, ਕਿਉਂਕਿ ਉਹਨਾਂ ਦੀ ਐਜੂਕੇਸ਼ਨ ਇਸ ਤਰੀਕੇ ਨਾਲ ਡਿਜ਼ਾਈਨ ਕੀਤੀ ਜਾਂਦੀ ਹੈ ਇੱਥੇ ਕਿ ਉਹਨਾਂ ਨੂੰ ਖੇਡ ਖੇਡ ਦੇ ਵਿੱਚ ਸਿਖਾਇਆ ਜਾਂਦਾ ਹੈ ਹਰ ਚੀਜ਼। ਕਈ ਵਾਰ ਬੱਚੇ ਦਾ ਜਦੋਂ ਮੂਡ ਇੱਥੇ ਦਾ ਆਪਣੇ ਤਾਂ ਜਦੋਂ ਸਕੂਲ 'ਚ ਜਾਂਦੇ ਸੀ ਇੰਡੀਆ ਤਾਂ ਮਤਲਬ ਕਿ ਵੀ ਇਹ ਪੀਰੀਅਡ ਹੁੰਦੇ ਸੀਗੇ, ਇਹ ਹਿੰਦੀ ਦਾ, ਇਹ ਸਾਇੰਸ ਦਾ, ਇਹ ਪੰਜਾਬੀ ਦਾ, ਇਹ ਇੰਗਲਿਸ਼ ਦਾ। ਇੱਥੇ ਇੱਕੋ ਹੀ ਟੀਚਰ ਸਾਰਾ ਦਿਨ ਉਸ ਕਲਾਸ 'ਚ ਰਹਿੰਦੀ ਹੈ, ਉਹ ਬਾਰੀ ਸਿਰ ਆਪਦੇ ਜਿਹੜੇ ਕਰਿਕੂਲਮ ਆ ਉਹਨੂੰ ਫੋਲੋ ਕਰਦੇ ਹੋਏ ਸਿਖਾਉਂਦੀ ਹੈ। ਪਰ ਜੇ ਬੱਚੇ ਦਾ ਕੋਈ ਕੁਝ ਕਰਨ ਦਾ ਮੂਡ ਨਹੀਂ ਹੈ ਤਾਂ ਇੱਥੇ ਉਸ ਨੂੰ ਫੋਰਸ ਨਹੀਂ ਕੀਤਾ ਜਾਂਦਾ, ਉਸ ਦੇ ਉਸ ਮੂਡ ਦੇ ਅਕੋਰਡਿੰਗਲੀ ਉਹਨੂੰ ਉਸ ਤਰੀਕੇ ਦਾ ਕੰਮ ਦੇ ਕੇ ਉਹਨੂੰ ਬਿਠਾ ਦਿੱਤਾ ਜਾਂਦਾ ਵੀ ਤੈਨੂੰ ਜਿਹੜਾ ਚੰਗਾ ਲੱਗਦਾ ਤੂੰ ਉਹ ਕਰ ਲਾ, ਪਰ don't worry, don't take stress at all. ਤਾਂ ਇਹ ਚੀਜ਼ ਇੱਥੇ ਬਹੁਤ ਹੀ ਮਤਲਬ ਕਿ ਵੀ ਪੜ੍ਹਾਈ ਦੇ ਮਾਮਲੇ 'ਚ ਇਹ ਬੜੀ ਅਹਿਮ ਮੰਨੀ ਜਾਂਦੀ ਹੈ ਇੱਥੇ ਜੀ। ਬੱਚਿਆਂ ਦੀ ਸਕੂਲਿੰਗ ਤੋਂ ਹੀ ਉਹਨਾਂ ਨੂੰ ਉਹਨਾਂ ਦੀ ਇੱਛਾ ਦਾ ਧਿਆਨ ਰੱਖਿਆ ਜਾਂਦਾ ਜੀ।
ਹੈਰਿਕ, ਤੁਹਾਡੇ ਸਕੂਲ 'ਚ ਕਿੰਨੇ ਬੱਚੇ ਆ, ਤੁਹਾਨੂੰ ਪਤਾ ਹੈ?
ਅਰਾਊਂਡ 300, 400.
ਅੱਛਾ, 300-400 ਹੈ। ਤੇ ਤੁਹਾਡੇ ਸਾਡੇ ਨਾ ਜਦੋਂ ਇੰਡੀਆ ਦੇ ਵਿੱਚ ਸਕੂਲ ਲੱਗਦਾ ਸੀ ਨਾ ਇੰਡੀਆ 'ਚ, ਤਾਂ ਪਹਿਲਾਂ ਪ੍ਰਾਰਥਨਾ ਹੁੰਦੀ ਸੀ, ਜਿਹਨੂੰ ਪ੍ਰੇਅਰ ਕਹਿੰਦੇ ਨਾ, ਵੀ ਪਹਿਲਾਂ ਪ੍ਰੇਅਰ ਕਰਦੇ ਸੀਗੇ ਤੇ ਸਾਰੇ ਲਾਈਨਾਂ 'ਚ ਖੜ੍ਹ ਕੇ ਪਹਿਲਾਂ ਪ੍ਰੇਅਰ ਬੋਲਦੇ ਸੀ ਤੇ ਫਿਰ ਉਹ ਤੋਂ ਬਾਅਦ ਜਿਹੜਾ ਪ੍ਰਿੰਸੀਪਲ ਸੀਗਾ ਉਹ ਸਾਨੂੰ ਕੁਛ ਨਾ ਕੁਛ ਬੋਲਦਾ ਸੀ ਉਸ ਦਿਨ ਬਾਰੇ, ਜਿਹਨੂੰ ਨਾ ਵਿਚਾਰ of the day, thought of the day, ਤਾਂ ਉੱਦਾਂ ਕੋਈ ਨਾ ਕੋਈ ਚੀਜ਼ ਦੱਸਦੇ ਸੀਗੇ, ਫਿਰ ਅਸੀਂ ਕਲਾਸਾਂ 'ਚ ਜਾਂਦੇ ਸੀ। ਤੁਹਾਡੇ ਇੱਥੇ ਹੁੰਦਾ ਇੱਦਾਂ?
ਨਹੀਂ, but like if end of term, end of year, so like maybe last 10 to 20 minutes left of school, ਅਸੀਂ like assembly ਕਰਦੇ ਹਾਂ।
ਹੂੰ ਹੂੰ ਹੂੰ
So ਅਸੀਂ like talk ਕਰਦੇ ਹਾਂ what should we improve next year, like what should we do better, and then we say like goodbyes if like ਉਹ students ਉਹ ਨਵਾਂ ਸਕੂਲ ਚ ਜਾਣਾ।
ਹੂੰ ਹੂੰ ਹੂੰ। ਅੱਛਾ, ਵੈਰੀ ਗੁੱਡ। ਤੇ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੋਈ ਸਪੋਰਟਸ ਪਲੇ ਕਰਦੇ ਹੋ?
ਕਰਨਾ, ਬਟ ਹੁਣ ਨਹੀਂ ਕਰਦੇ, ਬਟ ਹੁਣ
ਕਿਹੜੀ ਸਪੋਰਟਸ ਕਰਦੇ ਸੀ?
ਮੈਂ ਹੁਣ ਨਹੀਂ ਕਰਦਾ, ਬਟ ਲਾਈਕ ਸਕੂਲ ਸਪੋਰਟਸ ਹੁੰਦਾ, ਬਟ ਤੁਸੀਂ ਲਾਈਕ ਟੂ ਮੈਂ ਟਰਾਈ ਕੀਤਾ ਸੀ, ਬਟ ਮੈਂ ਟੌਪ 3 ਚ ਨਹੀਂ ਹੋਇਆ।
ਹੂੰ ਹੂੰ ਹੂੰ।
ਮੈਂ ਟੌਪ
ਨਹੀਂ, it's okay, top 3 ਚ ਹੋਣ ਦੀ ਗੱਲ ਨਹੀਂ ਕਰ ਰਿਹਾ ਮੈਂ ਹੈਰਿਕ, ਮੈਂ ਕਹਿ ਰਿਹਾ ਤੁਸੀਂ ਕਿਹੜੀ ਗੇਮ ਖੇਡਦੇ ਹੋ, ਕਿਹੜੀ ਸਪੋਰਟ ਖੇਡਦੇ ਹੋ?
ਸਕੂਲ ਚ
ਹਾਂਜੀ,
ਅਸੀਂ ਇੱਕ ਗੇਮ ਪਲੇ ਕਰਦੇ ਆ, ਫੋਰ ਸਕੁਅਰ।
ਕਿਹੜੀ ਬੇਟਾ?
Four square.
ਅੱਛਾ, ਫੋਰ ਸਕੁਅਰ ਦੱਸਿਆ ਤੁਸੀਂ, ਮੈਨੂੰ ਤਾਂ ਦੱਸੀ ਬਈ ਅੰਗਰੇਜ਼ੀ 'ਚ ਜਾਂਦਾ ਹੈ ਤੇ ਅਸੀਂ ਚਾਰ ਖੁੰਝੇ ਰੋਕਣ ਖੇਡਦੇ ਸੀ, ਮੈਨੂੰ ਲੱਗਦਾ ਉਹੀ ਲੱਗਦਾ ਮੈਨੂੰ ਵੀ ਖੁੰਝਾ ਛੱਡ ਕੇ ਭੱਜ ਕੇ ਦੂਜਾ ਖੁੰਝਾ ਫੜਨਾ ਹੁੰਦਾ ਸੀਗਾ, ਤੇ ਉਹੀ ਹੁੰਦਾ ਵੀ ਇੱਕ ਰੂਮ ਦੇ ਵਿੱਚ ਚਾਰ ਖੁੰਝੇ ਹੈ ਤੇ ਉਧਰ ਤੁਸੀਂ ਭੱਜਣਾ, this is called four square.
No, like so ਇੱਕ ਜਾਇੰਟ ਸਕੁਅਰ ਆ, it's split into quarters, so four squares ਹੁੰਦਾ, ਫਿਰ ਇੱਕ ਪਰਸਨ ਇੱਕ ਸਕੁਅਰ ਚ ਹੁੰਦਾ।
ਹਾਂ। ਹੂੰ ਹੂੰ। ਸੇਮ ਚੀਜ਼ ਹੈ ਪੁੱਤ, ਸਾਡੇ ਵੇਲੇ ਵੀ ਹੁੰਦਾ ਸੀ। ਤੁਸੀਂ ਕਿਹਾ ਨਾ ਵੀ ਇੱਕ ਇੱਕ ਜਾਇੰਟ ਸਕੁਅਰ ਹੈ, ਫਿਰ ਉਹਨੂੰ ਤੁਸੀਂ ਫੋਰ ਸਕੁਅਰ ਕਰ ਲਏ।
ਹਾਂ।
ਹੁਣ ਜਿਵੇਂ ਆਪਾਂ ਦੇਖੀਏ ਜਿਹੜੇ ਕਮਰੇ 'ਚ ਆਪਾਂ ਬੈਠੇ ਹਾਂ, ਇਹਦੇ ਵੀ ਚਾਰ ਕਾਰਨਰ ਹੈ ਨਾ, ਇਹਨੂੰ ਖੁੰਝੇ ਰੋਕਣ ਕਹਿੰਦੇ ਸੀ ਸਾਡੇ।
ਹਮ
ਅਸੀਂ ਭੱਜ ਕੇ ਜਿਵੇਂ ਉੱਥੇ ਚਾਰੇ ਬੰਦੇ ਆਪਾਂ ਖੜੇ ਹੋ ਜਾਈਏ ਖੁੰਝਿਆਂ 'ਚ ਤੇ ਭੱਜ ਕੇ ਇੱਕ ਦੂਜੇ ਨੂੰ ਦੂਜੇ ਖੁੰਝੇ 'ਚ ਜਾਣਾ ਹੋਵੇ।
ਹਮ
ਤਾਂ ਦੇਖ ਲਓ ਜੀ, ਚੀਜ਼ਾਂ ਬਦਲ ਗਈਆਂ ਜੀ। ਫੋਰ ਜਿਹੜਾ ਖੁੰਝੇ ਰੋਕਣ ਸੀ ਉਹ ਆਸਟ੍ਰੇਲੀਆ 'ਚ ਫੋਰ ਸਕੁਅਰ ਬਣ ਗਿਆ ਜੀ। ਤੇ ਹੋਰ ਹੈਰਿਕ, ਤੁਸੀਂ ਜਿਹੜਾ ਹੁਣ ਛੁੱਟੀਆਂ ਹੋਈਆਂ, ਛੁੱਟੀਆਂ 13 ਦਸੰਬਰ ਤੋਂ ਤੁਹਾਨੂੰ ਹੋ ਗਈਆਂ ਤੇ ਹੁਣ ਤੁਸੀਂ 29 ਜਨਵਰੀ ਤੱਕ ਘਰੇ ਹੋ, ਰਾਈਟ? ਤੇ ਤੁਸੀਂ ਕੀ ਕਰ ਰਹੇ ਹੋ, ਤੁਹਾਡਾ ਦਿਨ ਕਿਵੇਂ ਨਿਕਲਦਾ?
ਵਧੀਆ।
ਨਹੀਂ, ਉਹ ਤਾਂ ਵਧੀਆ ਤਾਂ ਹੈ ਵੀ ਤੁਸੀਂ ਕੀ ਕਰਦੇ ਹੋ, ਤੁਹਾਡੀ ਦਿਨਚਰਿਆ ਕੀ ਹੈ? How you start your day and what you do in a day?
So normally ਮੈਂ ਬਰੱਸ਼ ਕਰਦਾ ਪਹਿਲਾਂ, ਸ਼ਾਵਰ ਟੇਕ ਕਰਦਾ।
ਅੱਛਾ, ਪਹਿਲਾਂ ਉੱਠਦਾ ਹੋਵੋਗੇ ਤੁਸੀਂ, ਹਨਾ?
ਹਮ
ਪਹਿਲਾਂ ਉੱਠ ਕੇ ਬਰੱਸ਼ ਕਰਦੇ ਹੋ, ਹਨਾ? ਪਹਿਲਾਂ ਉੱਠਦੇ ਹੋ, ਅੱਛਾ, ਫਿਰ ਬਰੱਸ਼ ਕਰਦੇ ਹੋ, ਫਿਰ?
ਫਿਰ ਅਸੀਂ ਕੱਪੜੇ ਚੇਂਜ ਕਰਦੇ ਆ, ਬੈੱਡ ਮੇਕ ਕਰਦੇ ਆ, ਫਿਰ ਅਸੀਂ ਬ੍ਰੈਕਫਾਸਟ ਲੈਂਦੇ ਆ,
ਹੂੰ ਹੂੰ ਹੂੰ
ਫਿਰ ਐਵੇਂ ਸਟਾਰਟ ਹੁੰਦਾ ਮਾਰਨਿੰਗ। ਫਿਰ ਅਸੀਂ ਬਾਹਰ ਖੇਡਦੇ ਹਾਂ,
ਅੱਛਾ, ਬਾਹਰ ਮਤਲਬ ਘਰ ਦੇ ਵਿੱਚ, ਘਰ ਦੇ ਪਿੱਛੇ ਬਾਹਰ ਜਾਂ ਬੈਕਯਾਰਡ 'ਚ?
ਬੈਕਯਾਰਡ।
ਅੱਛਾ।
ਫਿਰ ਲੰਚ ਕਰਦੇ ਹਾਂ, ਫਿਰ ਅਸੀਂ ਥੋੜ੍ਹਾ ਜਿਹਾ ਟੀਵੀ ਦੇਖਦੇ ਹਾਂ, ਫਿਰ ਅਸੀਂ ਬਾਹਰ ਫਿਰ ਪਲੇ ਕਰਦੇ ਹਾਂ, ਫਿਰ ਡਿਨਰ ਹੁੰਦਾ, ਫਿਰ ਅਸੀਂ ਨਿੰਨੀ ਕਰਦੇ ਹਾਂ।
ਹੂੰ। ਕਿਆ ਬਾਤ ਹੈ ਜੀ, ਬੜਾ ਬਿਜ਼ੀ ਸ਼ਡਿਊਲ ਚੱਲ ਰਿਹਾ ਬੱਚਿਆਂ ਦਾ ਜੀ। ਖਾਣਾ ਪੀਣਾ ਖੇਲਣਾ, ਖਾਣਾ ਪੀਣਾ ਖੇਲਣਾ, ਖਾਣਾ ਪੀਣਾ ਖੇਲਣਾ ਤੇ ਸੋਣਾ। ਇਹ ਹੈ ਜੀ ਬੱਚਿਆਂ ਦੀ ਮੌਜ ਵਾਲੀ ਜ਼ਿੰਦਗੀ ਜੀ। ਬੁੱਲੇ ਲੁੱਟ ਰਹੇ ਆ, ਕਹਿਣ ਦਾ ਮਕਸਦ ਹੈ ਪੰਜਾਬੀ 'ਚ ਕਹੀਏ ਤਾਂ ਆਪਾਂ। ਤੇ ਕੌਣ ਫਿਰ, ਮੰਮਾ ਜ਼ਿਆਦਾ ਟਾਈਮ ਦੇ ਰਹੇ ਕਿ ਪਾਪਾ?
ਪਾਪਾ ਊਬਰ ਕਰਦੇ ਆ, ਮਮਾ ਹੋਮ 'ਚ ਵਰਕ ਕਰਦੇ ਆ।
ਹੂੰ। ਮੰਮਾ ਹੋਮ ਵਰਕ ਕਰਦੇ। ਚਲੋ ਠੀਕ ਹੈ। ਹੋਰ ਤੁਸੀਂ ਬੱਚਿਆਂ ਨੂੰ ਕੁਝ ਦੱਸਣਾ ਚਾਹੋਗੇ ਆਪਣੇ ਜਿਹੜੇ ਜਿਹੜੇ ਹੁਣ ਜਿਨ੍ਹਾਂ ਨੂੰ ਛੁੱਟੀਆਂ ਹੋਈਆਂ, ਉਹਨਾਂ ਨੂੰ ਕੀ ਕਰਨਾ ਚਾਹੀਦਾ, what they should do within the holidays?
So do whatever you want, just like take the time out of your schedule and then like play in that time.
ਹਰ ਇੱਕ ਤੁਸੀਂ ਇੱਕ ਚੀਜ਼ ਹੋਰ ਦੱਸੋ, ਸਕੂਲ 'ਚ ਤੁਸੀਂ ਦੱਸਿਆ 300 400 ਬੱਚੇ, ਰਾਈਟ?
ਹਾਂਜੀ।
300 400 ਕਿਹਾ ਨਾ?
300 400 in the entire school, but the class 'ਚ like 20 30 ਹੁੰਦੇ ਆ।
Entire school. ਅੱਛਾ, ਕਲਾਸ 'ਚ 20 30 ਹੈ।
ਹਾਂਜੀ।
ਆਊਟ ਆਫ ਦੋਸ 20 30 ਜਿਹੜੇ ਤੁਹਾਡੇ ਕਿੰਨੇ ਬੱਚੇ ਪੰਜਾਬੀ ਹੈ ਤੇ ਕਿੰਨੇ ਬੱਚੇ ਇੰਡੀਅਨ ਹੈ? ਜਾਂ ਐਂ ਆਪਾਂ ਕਹੀਏ, ਪੰਜਾਬੀ ਨਾ ਕਹੀਏ ਸਪੈਸੀਫਿਕ, ਜੇ ਆਪਾਂ ਇੰਡੀਅਨ, ਤੇ ਕਿੰਨੇ ਬੱਚੇ ਇੱਥੋਂ ਦੇ?
So out of 300 400 there's like 10 Indian.
ਨਹੀਂ ਬੇਟਾ, ਤੁਹਾਡੀ ਕਲਾਸ 'ਚ ਤੁਹਾਡੇ।
Class 'ਚ ਮੈਂ ਓਨਲੀ ਆ।
ਹਾਂਜੀ, ਤੁਸੀਂ ਓਨਲੀ ਹੋ? ਅੱਛਾ, ਤੇ ਜਿਹਨੇ ਕੇਸ ਰੱਖਿਆ ਟਰਬਨ ਵਾਲੇ, ਤੁਸੀਂ ਇਕੱਲੇ ਹੀ ਹੋ?
ਹਾਂਜੀ।
ਓਨਲੀ ਹੈ ਉਹ?
ਬਟ ਮੇਰਾ ਛੋਟਾ ਬ੍ਰਦਰ ਫਤਿਹ, ਉਹ ਵੀ ਆਉਂਦਾ ਸਕੂਲ ਨੈਕਸਟ ਈਅਰ ਰਿਸੈਪਸ਼ਨ।
ਹਾਂਜੀ ਹਾਂਜੀ। ਅੱਛਾ, ਉਹ ਹੁਣ ਰਿਸੈਪਸ਼ਨ 'ਚ ਹੈ?
ਹੁਣ ਨੈਕਸਟ ਈਅਰ।
ਓਕੇ, ਹੁਣ ਰਿਸੈਪਸ਼ਨ 'ਚ ਹੋਣਾ ਨੈਕਸਟ ਈਅਰ। ਗੁੱਡ। ਤੇ ਤੁਹਾਡੇ ਸਕੂਲ ਦੇ ਵਿੱਚ ਕਿੰਨੇ ਇੰਡੀਅਨ ਬੱਚੇ ਨੇ?
ਸੋ ਸਕੂਲ 'ਚ 10 11।
10 11। ਤੇ ਤੁਹਾਡੇ ਫਰੈਂਡਸ ਨੇ ਉਹ?
ਦੋ ਤਿੰਨ ਮੇਰੇ ਫਰੈਂਡਸ ਆ, ਸਾਰੇ ਗੋਰੇ ਆ।
ਅੱਛਾ, ਗੁੱਡ। ਤੇ ਜਿਹੜੇ ਗੋਰੇ ਨੇ, ਉਹਨਾਂ ਨਾਲ ਤੁਹਾਡੀ ਫਰੈਂਡਸ਼ਿਪ ਕਿੱਦਾਂ ਦੀ ਹੈ? ਉਹਨਾਂ ਨਾਲ ਬਿਹੇਵੀਅਰ ਕਿੱਦਾਂ ਦਾ?
ਗੁੱਡ ਬਿਹੇਵੀਅਰ ਆ, ਕੁਛ ਬੈਡ ਨਹੀਂ ਕਰਦੇ।
ਹੂੰ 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 ਹੂੰ। ਤੇ ਉਹ ਤੁਸੀਂ ਇੱਕ ਦੂਜੇ ਨਾਲ ਵਧੀਆ ਮਿੰਗਲ ਹੁੰਦੇ ਹੋ, ਵਧੀਆ ਗੱਲ ਕਰਦੇ ਹੋ ਤੁਸੀਂ?
ਹਾਂਜੀ।
ਦੇਖੋ ਜੀ, ਇਹ ਖਾਸੀਅਤ ਹੈ ਜੀ, ਬੱਚੇ ਕਹਿੰਦੇ ਰੱਬ ਦਾ ਰੂਪ ਹੁੰਦੇ ਹੈ। ਆਪਾਂ ਨੂੰ ਆਸਟ੍ਰੇਲੀਆ ਦੇ ਵਿੱਚ ਵੈਸੇ ਵੀ ਜਿਹੜਾ ਮੁਲਕ ਹੈ ਜੀ, ਮਲਟੀ ਕਲਚਰ ਕੰਟਰੀ ਕਿਹਾ ਜਾਂਦਾ ਜੀ ਇਹਨੂੰ। ਇਹਦੇ 'ਚ not only ਇੱਥੇ ਇੰਡੀਅਨ ਜਾਂ ਪੰਜਾਬੀ ਬੱਚੇ ਨਹੀਂ ਕਵਾਂਗੇ ਆਪਾਂ, ਬਹੁਤ ਸਾਰੇ ਮੁਲਕਾਂ ਤੋਂ, ਜੇ ਕਹਿੰਦੇ 206 ਮੁਲਕ ਨੇ ਜੀ, ਹਰ ਇੱਕ ਕਿਸੇ ਨਾ ਹਰ ਇੱਕ ਮੁਲਕ ਤੋਂ ਇੱਥੇ ਲੋਕ ਆਏ ਹੋਏ ਨੇ। ਐਸੇ ਕਰਕੇ ਇਸ ਨੂੰ ਮਲਟੀਕਲਚਰ ਕੰਟਰੀ ਕਿਹਾ ਜਾਂਦਾ ਹੈ। ਤੇ ਬੜੇ ਹੀ ਪਿਆਰ ਤੇ ਭਾਵ ਨਾਲ ਸਾਰੇ ਰਹਿੰਦੇ ਆ। ਤੇ ਬੱਚਿਆਂ ਨੂੰ ਸਕੂਲ ਦੇ ਵਿੱਚ ਬਿਲਕੁਲ ਵੀ ਇਹ ਸਿਖਾਇਆ ਨਹੀਂ ਜਾਂਦਾ ਜੀ ਕਿ ਇਹ ਤੁਸੀਂ ਇੰਡੀਅਨ ਹੋ ਜਾਂ ਤੁਸੀਂ ਚਾਈਨੀਜ਼ ਹੋ ਜਾਂ ਇਸ ਤਰੀਕੇ ਦਾ। ਉਹਨਾਂ ਨੂੰ ਉਸ ਕੰਟਰੀ ਨੂੰ ਲੈ ਕੇ ਸੰਬੋਧਿਤ ਨਹੀਂ ਕੀਤਾ ਜਾਂਦਾ। ਉਹਨਾਂ ਨੂੰ ਬੱਚੇ ਹੈ, ਉਹਨਾਂ ਨੂੰ ਉਸੇ ਤੇ ਹੀ ਫੋਕਸ ਕਰਕੇ ਧਿਆਨ ਦਿੱਤਾ ਜਾਂਦਾ ਹੈ। ਤੇ ਕਿਉਂਕਿ ਉਹਨਾਂ ਨੂੰ ਇੱਕ ਇਸ ਤਰੀਕੇ ਨਾਲ ਰੇਜ਼ ਕੀਤਾ ਜਾਂਦਾ ਹੈ ਕਿ ਤੁਸੀਂ ਇੱਕ ਅੱਛੇ ਇਨਸਾਨ ਬਣ ਸਕੋ, ਨਾ ਕਿ ਤੁਸੀਂ ਕਿਸੇ ਧਰਮ ਜਾਂ ਕਿਸੇ ਜਾਤ ਜਾਂ ਕਿਸੇ ਦੇਸ਼ ਨਾਲ ਜੁੜੇ ਰਹਿ ਸਕੋ। ਤੇ ਹੈਰਿਕ, ਇੱਕ ਚੀਜ਼ ਹੋਰ ਦੱਸੋ, ਜਦੋਂ ਤੁਹਾਡਾ ਸਕੂਲ ਦੇ ਵਿੱਚ ਜਿਹੜਾ ਕਿੰਨੇ ਵਜੇ ਸ਼ੁਰੂ ਹੁੰਦਾ ਤੇ ਕਿੰਨੇ ਵਜੇ ਫਿਨਿਸ਼ ਹੁੰਦਾ ਹੈ?
ਹਾਂਜੀ। ਸੋ ਆਪਣੇ ਸਕੂਲ 8:50 ਸਟਾਰਟ ਹੁੰਦਾ, ਫਿਰ 3 o'clock ਹੁੰਦਾ ਫਿਨਿਸ਼।
ਹੂੰ ਹੂੰ ਅੱਛਾ, ਤੇ ਤੁਹਾਨੂੰ ਸਕੂਲ ਵੈਨ ਲੈ ਕੇ ਜਾਂਦੀ ਹੈ ਜਾਂ ਮੰਮਾ ਪਾਪਾ ਛੱਡ ਕੇ ਆਉਂਦੇ ਆ?
ਮੰਮਾ ਪਾਪਾ।
ਮੰਮਾ ਪਾਪਾ ਛੱਡ ਕੇ ਆਉਂਦੇ ਆ? ਮੋਸਟਲੀ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਛੱਡ ਕੇ ਨਾਲ ਛੱਡਣ ਆਉਂਦੇ ਆ।
ਹਾਂਜੀ।
ਸਕੂਲ 'ਚ ਬੱਸ ਹੈਗੀ ਹੈ, ਸਕੂਲ ਦੀ ਵੈਨ ਜਾਂ ਬੱਸ?
ਓਨਲੀ ਫॉर ਐਕਸਕਰਸ਼ਨ ਜਾਣਾ ਕੁਛ ਐਵੇਂ, ਫਿਰ ਬੱਸ ਆਉਂਦਾ।
ਅੱਛਾ ਅੱਛਾ, ਐਕਸਕਰਜ਼ਨ ਲਈ ਬੱਸ ਜਾਂਦੀ ਹੈ, ਹੈਂ? ਤਾਂ ਤੁਹਾਨੂੰ ਫਿਰ ਤੁਸੀਂ ਸਕੂਲ ਤੋਂ ਬਾਹਰ ਜਾਂਦੇ ਹੋ, ਫਿਰ ਤੁਹਾਨੂੰ ਉੱਥੇ ਕਿੱਥੇ ਕਿੱਥੇ ਲੈ ਕੇ ਜਾਂਦੇ ਤੇ ਕੀ ਸਿੱਖਦੇ ਹੋ ਤੁਸੀਂ ਉੱਥੇ?
ਸੋ ਈਅਰ 5 and year 6 ਉੱਥੇ ਕੈਂਪ ਹੁੰਦਾ।
ਹੂੰ ਹੂੰ ਅੱਛਾ, ਸਾਰੇ ਬੱਚੇ ਬਾਹਰ ਜਾਂਦੇ ਆ ਤੇ ਉੱਥੇ ਰਹਿੰਦੇ ਆ ਕੈਂਪ ਤੇ
ਸੋ ਅਸ 2-3 ਡੇਜ਼ ਲਈ।
2-3 days? Oh, that's good.
Next year ਮੈਂ ਜਾਣਾ Woodhouse Activity Centre, and this year ਅਸੀਂ ਇੱਕ ਸਵਿਮਿੰਗ ਕਰਦੇ ਆ ਬਾਹਰ
ਹੂੰ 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 ਹੂੰ
ਐਲਿਜ਼ਾਬੈਥ 'ਚ, ਐਂਡ ਅਸੀਂ ਗਏ, ਐਂਡ ਐਵਰੀ ਈਅਰ ਅਸੀਂ ਲਾਈਕ ਕੁਛ ਫਨ ਕਰਦੇ ਆ next last like end of the year, and ਇਹ ਵਾਲੀ ਈਅਰ 'ਚ ਅਸੀਂ ਇੱਕ ਮੂਵੀ ਐਕਸਕਰਸ਼ਨ ਗਏ ਸੀ।
ਹੂੰ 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 ਮੂਵੀ ਐਕਸਕਰਜ਼ਨ, ਤਾਂ ਮਤਲਬ ਕਿ ਤੁਹਾਨੂੰ ਸਕੂਲ ਵਾਲੇ ਮੂਵੀ ਦਿਖਾਉਣ ਲੈ ਕੇ ਗਏ। ਦੇਖ ਲਓ ਜੀ, ਇਹ ਵੀ ਫਰਕ ਦੇਖ ਲਓ ਭਾਈ। ਅਸੀਂ ਜੇ ਸਕੂਲ ਚੋਂ ਮੂਵੀ ਦੇਖਣ ਵਗ ਜਾਂਦੇ, ਫਿਲਮ ਦੇਖਣ ਵਗ ਜਾਂਦੇ, ਸਾਡੇ ਛਿੱਤਰ ਪੈਂਦੇ ਸੀ ਭਾਈ ਵੀ ਤੂੰ ਫਿਲਮ ਦੇਖ ਕੇ ਆਇਆ, ਤੇ ਇੱਥੋਂ ਸਕੂਲ ਵਾਲੇ ਆਪ ਫਿਲਮ ਦਿਖਾਉਣ ਲੈ ਕੇ ਜਾਂਦੇ ਆ ਜੀ। ਤੇ ਇਹ ਫਰਕ ਹੈ ਜੀ, ਕਿਉਂਕਿ ਬੱਚਿਆਂ ਨੂੰ ਐਜੂਕੇਸ਼ਨਲ ਤਰੀਕੇ ਨਾਲ ਸਭ ਕੁਝ ਸਿਖਾਇਆ ਜਾਂਦਾ ਹੈ। ਇਹਨਾਂ ਨੂੰ ਬਹੁਤ ਵਾਰ ਐਂਬੂਲੈਂਸ ਨੂੰ ਸਕੂਲ 'ਚ ਬੁਲਾਇਆ ਜਾਂਦਾ ਹੈ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਤਾਂ ਕਿ ਉਹ ਉਹਨਾਂ ਦੀ ਪੁਲਿਸ ਵਾਲੇ ਖੁਦ ਬੱਚਿਆਂ ਨੂੰ ਐਜੂਕੇਟ ਕਰਦੇ ਆ ਕਿ ਕਿੱਦਾਂ ਪੁਲਿਸ ਬਿਹੇਵ ਕਰਦੀ ਹੈ, ਜਾਂ ਤੁਹਾਨੂੰ ਅਗਰ ਪੁਲਿਸ ਦੀ ਸਰਵਿਸਿਜ਼ ਲੈਣੀਆਂ ਹੋਣ ਤਾਂ ਤੁਸੀਂ ਕਿੱਦਾਂ ਲੈ ਸਕਦੇ ਹੋ, ਐਂਬੂਲੈਂਸ ਕਿਸ ਲਈ ਹੁੰਦੀ ਹੈ, ਐਮਰਜੈਂਸੀ ਕਿੰਨੀ, ਕਿਸ ਨੂੰ ਐਮਰਜੈਂਸੀ ਕਹਿੰਦੇ ਹੈ, ਤੇ ਤੁਸੀਂ ਐਂਬੂਲੈਂਸ, ਪੁਲਿਸ ਜਾਂ ਫਾਇਰ ਬ੍ਰਿਗੇਡ ਨੂੰ ਕਦੋਂ ਤੇ ਕਿਵੇਂ ਬੁਲਾ ਸਕਦੇ ਹੋ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹ ਸਕੂਲ 'ਚ ਹੀ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਸਿਖਾਉਣੀਆਂ ਸ਼ੁਰੂ ਕਰ ਦਿੰਦੇ ਇੱਥੇ ਜੀ। ਜਿਵੇਂ ਕਿ ਹੈਰੀ ਨੇ ਦੱਸਿਆ ਕਿ ਅਸੀਂ ਮੂਵੀ ਦੇਖਣ ਗਏ ਸੀਗੇ, ਤਾਂ ਸਕੂਲ 'ਚੋਂ ਹੀ ਬੱਚਿਆਂ ਨੂੰ ਹਰ ਇੱਕ ਤਰੀਕੇ ਦੀ ਐਕਟੀਵਿਟੀ ਕਰਵਾਉਂਦੇ ਨੇ ਤਾਂ ਕਿ ਬੱਚੇ ਜੁੜੇ ਰਹਿਣ ਹਰ ਚੀਜ਼ ਨਾਲ। ਅੱਜ ਅਸੀਂ ਪ੍ਰੋਗਰਾਮ ਤਾਂ ਕੁਝ ਹੋਰ ਕਰਨ ਆਏ ਸੀ ਜੀ। ਹੈਰਿਕ ਦੇ ਮੰਮੀ HK Grewal, ਜਿਹੜੇ ਕਿ ਮੇਰੇ ਨਾਲ ਪ੍ਰੋਗਰਾਮ ਕਰਦੇ ਆ ਮੁੱਦੇ ਰੀਅਲ ਸਟੇਟ ਦੇ, ਤੇ ਅੱਜ ਹੈਰਿਕ ਤੇ ਇਹਦਾ ਛੋਟਾ ਬ੍ਰਦਰ ਫਤਿਹ ਦੋਨੋਂ ਆਏ ਸੀਗੇ। ਉਹ ਸਾਹਮਣੇ ਬੈਠੇ ਸਾਨੂੰ ਦੇਖ ਰਹੇ ਸੀ, ਤਾਂ ਸਾਨੂੰ ਲੱਗ ਰਿਹਾ ਸੀ ਕਿ ਹੈਰਿਕ ਦੇ ਵਿੱਚ ਇੰਨਾ ਕੌਨਫੀਡੈਂਸ ਹੈ ਕਿ ਉਹ ਕੈਮਰੇ ਤੇ ਆ ਕੇ ਗੱਲ ਕਰ ਸਕਦਾ ਹੈ। ਤਾਂ ਅਸੀਂ ਜਿਵੇਂ ਹੈਰਿਕ ਨੂੰ ਬਿਠਾਇਆ, ਇਸ ਤੇ ਮਾਈਕ ਲਗਾਇਆ, ਤਾਂ ਹੈਰਿਕ ਨੇ ਬੜੇ ਹੀ, ਤੁਸੀਂ ਦੇਖਿਆ ਸਭ ਨੇ ਇਹ ਵੀ ਕਿੰਨੇ ਕੌਨਫੀਡੈਂਸ ਨਾਲ, ਕਿੰਨੇ ਪਿਆਰ ਨਾਲ ਇਹਨੇ ਗੱਲ ਕੀਤੀ ਹੈ। ਇਹ ਸਾਡਾ ਪ੍ਰੋਗਰਾਮ ਜਿਹੜਾ ਅਸੀਂ ਅੱਜ ਕੀਤਾ ਹੈ, ਇਹ ਕੋਈ ਲਾਈਕ, ਵਿਊ ਜਾਂ ਸ਼ੇਅਰ ਲਈ ਨਹੀਂ ਹੈ ਜੀ, ਕਿਉਂਕਿ ਇਹ ਸਿਰਫ ਅਸੀਂ ਬੱਚੇ ਦੇ ਕੌਨਫੀਡੈਂਸ ਨੂੰ ਬੂਸਟ ਕਰਨ ਲਈ ਇਹ ਕੀਤਾ ਹੈ, ਤਾਂ ਕਿ ਉਹ ਇੱਥੋਂ ਦੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰ ਸਕੇ ਅਤੇ ਉਹਦੇ ਨਾਲ ਅਸੀਂ ਕੁਝ ਗੱਲਾਂ ਕਰਕੇ ਤੁਹਾਡੇ ਸਾਹਮਣੇ ਲਿਆ ਸਕੀਏ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you, Harry, to come to the studio, ਤੇ ਹੋਪਫੁਲੀ ਆਪਾਂ ਅੱਗੇ ਵੀ ਪ੍ਰੋਗਰਾਮ ਕਰਿਆ ਕਰਾਂਗੇ।
ਹਾਂਜੀ,
ਠੀਕ ਹੈ, ਚਲੋ ਠੀਕ ਹੈ, thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।